ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਏ ਹੋਏ ਹਾਂ ਆਪਾਂ ਸਰਸੇ ਤੋਂ 20 ਕਿਲੋਮੀਟਰ ਅੱਗੇ ਨਰਵਾਣ, ਗੁਦਾਰਾ ਫਾਰਮ ਆ ਬਾਈਆਂ ਦਾ ਬਣਿਆ ਹੋਇਆ, ਡੇਅਰੀ ਫਾਰਮ ਬਣੇ ਹੋਏ ਨੇ। ਆਜੋ ਮਿਲਾਉਂਦੇ ਹਾਂ ਉਹਨਾਂ ਨਾਲ। ਕੀ ਹਾਲ ਚਾਲ ਨੇ ਭਰਾਓ?
बढ़िया भाई साहब।
ਤੇ ਇੱਥੇ ਬਈ ਆਪਾਂ ਨੂੰ ਕਿੰਨੇ ਕੁ ਟਾਈਮ ਹੋ ਗਿਆ ਤੁਹਾਡੇ ਕੋਲ ਇਹਨਾਂ ਨੂੰ?
35-40 दिन।
35-40 ਦਿਨ ਹੋ ਗਏ। ਬਾਈਆਂ ਦੇ ਕੀ ਸਿਸਟਮ ਸੀਗਾ? ਬਾਈਆਂ ਨਾਲ ਜਿੱਦੇ ਆਪਣੀ ਪਹਿਲੇ ਦਿਨ ਗੱਲ ਹੋਈ ਸੀ ਬਾਈ, ਇਹਨਾਂ ਦੇ ਵੀ ਵਧੀਆ ਫਾਰਮ ਆ। ਇੱਧਰ ਭਰਾ ਕੋਲ 150-200 ਜਾਨਵਰ ਹੈਗਾ ਬਾਈ। ਤੇ ਇੱਧਰ ਬਾਈ ਨੇ ਵੀ ਜਿਹੜਾ ਗਾਵਾਂ ਦਾ ਕੰਮ ਸ਼ੁਰੂ ਕੀਤਾ ਹੋਇਆ। ਇਹਨਾਂ ਦਾ ਜਿਹੜਾ ਸਿਸਟਮ ਸੀਗਾ ਵੀ ਗਾਵਾਂ ਵਾਲਾ ਘਾਟੇ 'ਚ ਜਾਣ ਦਾ ਕਾਰਨ ਇਹ ਸੀ ਵੀ ਜਿਹੜੀ ਇਹਨਾਂ ਦੀ ਆ ਪ੍ਰੈਗਨੈਂਸੀ ਉਹ ਨਹੀਂ ਹੋ ਰਹੀ ਸੀਗੀ। ਤੇ ਇਸ ਲਈ ਬਾਈਆਂ ਨੇ ਆਪਣੇ ਨਾਲ ਸੰਪਰਕ ਕੀਤਾ। ਦਿਨੇਸ਼, ਜਿਹੜੀ ਤੇਰੀ ਗਾਂ ਸੀ, ਇਹ ਕਿੰਨੇ ਟਾਈਮ ਤੋਂ ਰਿਪੀਟ ਸੀਗੀ ਇਹ?
ਇਹ ਕਰੀਬ 1.5 ਸਾਲ ਤੋਂ ਰਿਪੀਟ ਸੀ ਤੇ ਮੈਂ ਤੁਹਾਡਾ ਨੰਬਰ ਫੇਸਬੁੱਕ ਤੋਂ ਲਿਆ ਹੈ। ਉਦੋਂ ਬਾਅਦ ਆਪਨੇ 35-40 ਦਿਨ ਪਹਿਲੇ ਇਹਦੀ ਏਆਈ ਕੀਤੀ ਹੈ। आज ये किट ਨਾਲ चेक की है तो ये चेक पास है।
ਤੇ ਅੱਜ ਇਹ ਚੈੱਕ ਪਾਸ ਹੋ ਗਈ ਬਾਈ। ਤੇ ਅੱਜ
और आप इसलिए बधाई के बहुत बहुत पात्र हो।
पहले आपने कितनी एआई करवाई थी इसकी?
पहले इसकी 12 बार एआई हो चुकी है और तीन बार डट्टे तो करवाई हुई है।
ਕੋਈ ਰਿਜ਼ਲਟ ਨਹੀਂ ਮਿਲਿਆ?
कोई रिजल्ट नहीं मिला।
ਤੇ ਆਪਾਂ ਇਹਦੇ ਕਿੰਨੇ ਵਾਰੀ ਏਆਈ ਕੀਤੀ ਆ?
ਆਪਾਂ ਇੱਕ ਵਾਰੀ ਟੀਕਾ ਭਰਾਇਆ।
ਇੱਕ ਵਾਰੀ ਟੀਕਾ ਭਰਿਆ।
हाँ।
ਟ੍ਰੀਟਮੈਂਟ ਕਰਨ ਤੋਂ ਬਾਅਦ ਇੱਕ ਵਾਰੀ ਟੀਕਾ ਪਾਤਾ?
हाँ जी, एक बारी।
ਅੱਜ ਇਹ 38 ਦਿਨ ਦੀ ਗੱਭਣ ਚੈੱਕ ਪਾਸ ਹੋ ਗਈ ਕਿੱਟ ਨਾਲ।
हाँ जी।
ਤੇ ਬਾਬੇ ਦੀ ਕਿਰਪਾ ਨਾਲ ਇਹ ਪਹਿਲੇ ਸੀਮਨ ਤੇ ਬਈ ਇਹ ਗੱਭਣ ਆ। ਤੇ ਇੱਧਰ ਬਾਈ ਕੋਲ, ਇਹਦੇ ਕੋਲ 150-200 ਜਾਨਵਰ ਰੱਖਿਆ ਹੋਇਆ। ਤੇ ਆਪਣੇ ਕੋਲ ਕਿੰਨੇ ਜਾਨਵਰ ਗੱਭਣ ਹੋ ਗਏ ਆਪਣੇ?
ਛੇ, ਛੇ ਗਾਇਆਂ।
ਛੇ ਗਾਈਆਂ ਜਿਹੜੀਆਂ ਫੁੱਲ ਰਿਪੀਟਰ ਸੀਗੀਆਂ।
ਹਾਂ।
ਤੇ ਬਾਕੀ ਹੋਰ ਗਾਵਾਂ ਤੇ ਜਿਵੇਂ ਅੱਜ ਇਸ ਗਾਈ ਦਾ ਆਪਾਂ ਟ੍ਰੀਟਮੈਂਟ ਕੀਤਾ, ਬਾਈ ਨੇ ਆਪਾਂ ਨੂੰ ਬੁਲਾਇਆ ਸੀਗਾ ਬਾਈ, ਏਆਈ ਕਰਨ ਨੂੰ ਬੁਲਾਇਆ ਸੀ, ਪਰ ਬੱਚੇਦਾਨੀ 'ਚ ਬਹੁਤ ਜ਼ਿਆਦਾ ਇਨਫੈਕਸ਼ਨ ਆ, ਆਪਾਂ ਇਹਦੇ ਏਆਈ ਨਹੀਂ ਕੀਤੀ, ਇਹਦੇ ਆਪਾਂ ਦਵਾਈ ਵਾਲਾ ਟ੍ਰੀਟਮੈਂਟ ਸ਼ੁਰੂ ਕੀਤਾ ਗਾ। ਤੇ ਬਾਕੀ ਭਰਾਵਾਂ ਕੋਲ ਜਿਹੜੇ ਜਾਨਵਰ ਆ ਬਹੁਤ ਚੰਗੇ ਰੱਖੇ ਆ, ਤੇ ਆਪਾਂ ਇੱਥੇ ਜ਼ਿਆਦਾ ਏਆਈ ਕਰਨ ਆਉਣੇ ਆ। ਦਿਨੇਸ਼, ਕਿਵੇਂ ਲੱਗਿਆ ਸਿਸਟਮ, ਵਧੀਆ ਲੱਗਿਆ?
बहुत बढ़िया लगा भाई।
दिनेश, आपका नंबर बोलना, ਕਈ ਵਾਰੀ ਕੋਈ ਵੀਰ ਨੇ ਕਨੈਕਟ ਕਰਨਾ ਹੁੰਦਾ ਹੈ।
7988388874।
नाम आपका?
नाम दिनेश।
ਕਿਸੇ ਵੀ ਵੀਰ ਨੇ ਇਹਨਾਂ ਤੋਂ ਇਨਫੋਰਮੇਸ਼ਨ ਲੈਣੀ ਹੋਵੇ ਤਾਂ ਇਹਨਾਂ ਨੂੰ ਕਾਲ ਕਰ ਸਕਦੇ ਹੋ। ਜਿਵੇਂ ਕਿ ਅੱਜ ਇਹਨਾਂ ਦੀ ਆਪਾਂ ਇਹ ਚੈੱਕ ਪਾਸ ਕੀਤੀ ਹੈ ਤੇ ਬਾਈ ਇਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ। ਹਾਂ ਭਰਾ, ਤੇਰਾ ਕੀ ਨੰਬਰ ਹੈ?
9518130802।
ਤੇਰੇ ਛੇ ਪਸ਼ੂ ਗੱਭਣ ਹੋ ਗਏ ਆਪਣੇ ਟ੍ਰੀਟਮੈਂਟ ਦੁਆਰਾ?
हाँ, हाँ।
आपका फार्म पहले रिपीटरों द्वारा भरा हुआ था?
हाँ, रिपीटर हूँ।
अब कितने पशु है बाकी जो रिपीट है?
रिपीट एक गाय हो रही है।
एक गाय रहेगी?
हाँ।
ਮੱਝ, ਮੱਝ?
ਮੱਝ सारी प्रेग्नेंट है।
सारी प्रेग्नेंट होगी।
हाँ।
ਮੱਝੋਂ के जो आपने, हमने एआई की है, उसका रिजल्ट कैसा लगा आपको?
बहुत बढ़िया लगा।
बहुत बढ़िया रहा।
हाँ, हाँ।
ਤੇ ਬਾਈ ਕੋਲ ਇੱਕ ਗੱਲ ਹੋਰ ਵੀ ਆ ਬਾਈ, ਮੱਝਾਂ ਜਿਹੜੀਆਂ ਆਪਾਂ ਭਰਾ ਨੂੰ ਕਦੇ ਲਾਈਵ ਤੇ ਵੀ ਵਿਖਾਵਾਂਗੇ, ਇਹਨਾਂ ਦੀਆਂ ਮੱਝਾਂ 1.5 ਲੱਖ, 2 ਲੱਖ ਪਲੱਸ ਵਾਲੀਆਂ ਮੱਝਾਂ ਨੇ, 20 ਲੀਟਰ ਪਲੱਸ ਵਾਲੀਆਂ ਦੁੱਧ ਵਾਲੀਆਂ ਸਾਰੀਆਂ। ਤੇ ਗਾਵਾਂ ਵੀ ਇਹਨਾਂ ਕੋਲੇ ਚੰਗੀਆਂ ਰੱਖੀਆਂ ਹੋਈਆਂ। ਤੇ ਘਾਟੇ 'ਚ ਫਾਰਮ ਇਹਨਾਂ ਦੇ ਇਸ ਕਰਕੇ ਜਾ ਰਿਹਾ ਸੀ ਵੀ ਜਿਹੜੀ ਇਹਨੇ ਰਿਪੀਟ ਬਰੀਡਿੰਗ ਵਾਲੀ ਆ, ਉਹ ਸਮੱਸਿਆ ਬਹੁਤ ਜ਼ਿਆਦਾ ਆ ਰਹੀ ਸੀ। ਤੇ ਹੁਣ ਆਪਾਂ ਭਰਾਵਾਂ ਨਾਲ ਜੁੜੇ ਆ ਤੇ ਇਹਨਾਂ ਦੀ ਪੂਰੀ ਮਦਦ ਕਰਾਂਗੇ। ਤੁਹਾਡਾ ਕੋਈ ਜ਼ਿਆਦਾ ਖਰਚਾ ਖੁਰਚਾ ਤਾਂ ਨਹੀਂ ਆਉਂਦਾ?
नहीं, नहीं।
नहीं, नहीं।
तो आपके साथ हमें जुड़े हुए को लगभग 2-3 महीने हुए हैं आपके साथ जुड़े को?
हाँ जी, हाँ जी।
2 महीना।
2 महीना हो गया।
हाँ, हाँ।
कैसा नेचर लगा हमारा?
बहुत बढ़िया लगा।
बहुत बढ़िया लगा ना? फैमिली पर मेंबर बन गए ना आपके?
हाँ, हाँ।
हाँ जी, बिल्कुल।
ਕਿਉਂ ਬਾਈ, ਹੁਣ ਤੁਹਾਨੂੰ ਪਤਾ ਹੀ ਹੈ ਰਾਤ ਦਾ ਕਿੰਨਾ ਟਾਈਮ ਹੋ ਰਿਹਾ? 9।
ਹੁਣ ਕਿੰਨੇ ਟਾਈਮ ਹੋਇਆ ਹੋਇਆ?
9:30 हो रहे हैं।
9:30 ਹੋ ਰਿਹਾ ਤੇ ਆਪਾਂ ਤੁਹਾਡੇ ਕੋਲ ਖੜੇ ਆ।
हाँ।
ਤੇ ਹਲੇ ਭਰਾ ਕੋਲੇ ਘੰਟਾ ਡੇਢ ਘੰਟਾ ਹੋਰ ਲੱਗੂ ਬਾਈ, ਇਹ ਬਾਈ ਦੀਆਂ ਮੱਝਾਂ ਚੈੱਕ ਕਰਨੀਆਂ ਨਾ।
ਇਹ ਭਰਾ ਦਾ ਜਿਹੜਾ ਗੁਦਾਰਾ ਡੇਅਰੀ ਫਾਰਮ ਹੈ, ਉਹਦੇ ਵਿੱਚ 100 ਤੋਂ ਲੈ ਕੇ 70 75 ਮੱਝਾਂ ਤੇ ਬਾਕੀ 25 ਤੋਂ 28 ਇਹਦੇ ਕੋਲੇ ਗਾਵਾਂ ਰੱਖੀਆਂ ਹੋਈਆਂ। ਬਾਕੀ ਜਿਹੜੇ ਬੱਚੇ ਤਿਆਰ ਕਰ ਰਹੇ ਉਹ ਅਲੱਗ ਨੇ। ਬਹੁਤ ਸੋਹਣਾ ਕੰਮ ਆ ਬਾਈ ਦਾ ਤਾਂ। ਸਾਨੂੰ ਵੀ ਸੋਹਣਾ ਲੱਗਿਆ ਜਦੋਂ ਬਾਈ ਦਾ।
ਤੁਸੀਂ ਇੱਕ ਗੱਲ ਹੋਰ ਦੱਸੋ, ਜੇ ਕਿਸੇ ਭਰਾ ਨੇ ਦੁੱਧ ਦਾ ਕੰਮ ਕਰਨਾ, ਡੇਅਰੀ ਫਾਰਮ ਦਾ ਕਰਨਾ, ਵਧੀਆ ਸਿਸਟਮ ਹੈ?
हाँ, बहुत बढ़िया है।
ਜਿਵੇਂ ਨਵੇਂ ਬੰਦੇ ਨੇ ਸ਼ੁਰੂ ਕਰਨਾ।
हाँ, बहुत बढ़िया है।
ਜਿਵੇਂ ਤੁਸੀਂ ਕਰ ਰਹੇ ਹੋ ਹਨਾ, ਪੜ੍ਹਾਈ ਦੇਖੋ ਤੁਸੀਂ ਦੋਨੇ ਭਰਾਵਾਂ ਨੇ ਵਧੀਆ ਕੀਤੀ, ਜੌਬ ਵਗੈਰਾ ਨਹੀਂ ਮਿਲੀ, ਪਰ ਜਿਵੇਂ ਤੁਸੀਂ ਆਪਣਾ ਘਰੇ ਕੰਮ ਚਲਾਇਆ, ਵਧੀਆ ਕੰਮ ਚੱਲ ਰਿਹਾ।
हाँ हाँ।
एक नंबर।
ਇੱਕ ਨੰਬਰ, ਰੋਜ਼ ਦੀ ਰੋਜ਼ ਰੁਪਈਆ।
ਇੱਕ ਮਹੀਨੇ ਦੀ ਜਿਹੜੀ ਤੂੰ ਲੋਕ ਸਾਰੇ ਖਰਚ ਕੱਢ ਕੇ ਕਮਾਈ ਕਿੰਨੀ ਕਿੰਨੀ ਕਮਾਈ ਕਰ ਲੈਣਾ?
5 लाख रुपए।
5 ਲੱਖ ਰੁਪਏ ਐਸਾ ਚਾਹੀਏ ਯਾਰ।
ਕਿਉਂ ਫਿਰ ਪਸ਼ੂ ਵੀ ਬਈ 200-250 ਪਸ਼ੂ ਹੋ ਗਿਆ।
ਗਿਣਤੀ ਤੇ ਜ਼ਿਆਦੇ ਹੈ ਨਾ, ਤਾਂ ਕਰਕੇ। ਤੂੰ ਵੀ ਸੁਣਾ ਦੇ ਕੋਈ ਗੱਲਬਾਤ।
ਆਪਾਂ ਧਿਆਨ ਕੋਨੀ ਯਾਰ ਪਸ਼ੂਆਂ ਦਾ।
क्या बोला?
मेरे को ध्यान नहीं है पशुओं का।
ਐਸਾ ਹੈ ਯਾਰ ਬਈ, ਅਸੀਂ ਆਉਣ ਤਾਂ ਲੱਗ ਗਏ ਇੱਥੇ, ਇਹਨਾਂ ਦੀ ਬੋਲੀ ਸਾਡੇ ਸਮਝ ਤੋਂ ਬਾਹਰ ਹੈ। ਕਈ ਵਾਰੀ ਤਾਂ ਉੱਤੋਂ ਦੀ ਲੰਘ ਜਾਂਦੀਆਂ ਗੱਲਾਂ ਇਹਨਾਂ ਦੀਆਂ।
ਜਦੋਂ ਆਪਾਂ ਇਹਨਾਂ ਦੇ ਕੋਲੇ ਆਉਣੇ ਬਈ, ਉਦੋਂ ਤਾਂ ਇਹਨਾਂ ਦੀ ਬੋਲੀ ਸਮਝ ਲੈਂਦੇ ਆ।
ਹੂੰ।
ਜਦੋਂ ਇਹ ਆਪਾਂ ਨੂੰ ਫੋਨ ਕਰਦੇ ਆ ਕੋਈ ਚੀਜ਼ ਬਾਰੇ, ਜਿਵੇਂ ਅੱਜ ਦਿਨੇਸ਼ ਪਤਾ ਨਹੀਂ ਤੈਨੂੰ ਕੀ ਕਹਿ ਰਿਹਾ, ਜਦੋਂ ਸਮਝ ਨਹੀਂ ਆਉਂਦੀ।
ਮੈਨੂੰ ਕਹਿ ਰਿਹਾ ਸੀ ਕੀ ਕੀ ਬੋਲ ਰਿਹਾ ਸੀ?
ਇਹ ਬਾਈਟ ਵਿੱਚ ਲੈ ਕੇ ਆਉਣਾ
ਕਿਹੜਾ ਲੀਟਰ ਮੰਗ ਰਿਹਾ ਸੀ?
ਅਡਰ ਵਾਲੀ ਦਵਾਈ।
ਹਾਂ, ਨਹੀਂ, ਆਪ ਤੁਹਾਡੀ ਬੋਲੀ 'ਚ ਬੋਲ ਕੇ ਦੱਸ ਨਾ, ਜਿਹੜਾ ਮੇਰੇ ਨਾਲ
ਅੱਡ ਵਾਲੀ ਦਵਾਈ
दुआ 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 वाली
ਬੋਲ ਰਿਹਾ ਸੀ।
ਊਸ ਬਣਾਉਣ ਵਾਲੀ ਦਵਾਈ।
कुछ बनाना है दवाई।
ਇਹਨਾਂ ਦੀ ਚਲੋ ਭਾਸ਼ਾ ਆਪਾਂ ਨੂੰ ਹੌਲੀ ਹੌਲੀ ਸਮਝ ਆਊਗਾ, ਭਰਾਵਾਂ ਕੋਲੇ ਆਉਣਾ ਆਉਣਾ ਜਾਣਾ ਬਣਿਆ ਰਹਿੰਦਾ ਨਾ।
ਸਾਨੂੰ ਤਾਂ ਯਾਰ ਇਹਨਾਂ ਦੀ ਬੋਲੀ ਇੰਨੀ ਮਿੱਠੀ ਤੇ ਚੰਗੀ ਤੇ ਸੋਹਣੀ ਲੱਗਦੀ ਹੈ ਨਾ, ਗੱਲਾਂ ਹੀ ਛੱਡ ਦਿਓ ਬਸ। ਮੁਰੀਦ ਹੋ ਗਏ ਬਾਈਆਂ ਦੇ ਅਸੀਂ ਵੀ।
ਤੇ ਬਾਕੀ ਬਾਈ ਯਾਰ ਜਦੋਂ ਆਉਣੇ ਭਰਾਵਾਂ ਕੋਲੇ ਨਾ, ਇੱਜ਼ਤ ਬਹੁਤ ਕਰਦੇ ਆ।
Thank you ਵੀਰੋ, ਬਹੁਤ ਬਹੁਤ ਧੰਨਵਾਦ ਤੁਹਾਡਾ।